ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਨੇ, ਠੀਕ ਹੈ, ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿੰਨੇ ਪਿਆਰੇ ਪਿਆਰੇ ਸੂਟ ਨੇ। ਲਓ ਜੀ, ਕਾਟਨ ਦੇ ਸੂਟ ਹੋਣਗੇ ਬਹੁਤ ਹੀ ਸੋਹਣੇ। ਤੇ ਐਡਰੈਸ ਸਾਡਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਹੋਏਗਾ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਲਓ ਜੀ, ਆ ਗਿਆ ਪੋਲਕਾ ਡਾਟ ਵਾਲਾ ਡਿਜ਼ਾਈਨ ਕਾਟਨ ਦੇ ਉੱਪਰ। ਪਹਿਲਾਂ ਆਪਾਂ ਬਰਬਰੀ ਦੇ ਉੱਪਰ ਦਿਖਾਇਆ ਸੀਗਾ, ਕਰੇਪ ਦੇ ਉੱਪਰ ਦਿਖਾਇਆ, ਹੁਣ ਆ ਗਿਆ ਕਾਟਨ ਦੇ ਉੱਪਰ, ਠੀਕ ਹੈ। ਕਾਟਨ ਉੱਪਰ ਆਏਗਾ, ਨਾਲ ਮਸਲੀਨ ਦੁਪੱਟਾ ਆਏਗਾ ਬਰਬਰੀ ਸਟਾਈਲ ਦਾ ਹੀ। ਇਸੇ ਤਰ੍ਹਾਂ ਦਾ ਹੀ ਆਪਣਾ ਬਰਬਰੀ ਦਾ ਦੁਪੱਟਾ ਸੀਗਾ, ਇਹ ਆ ਗਿਆ ਆਪਣਾ ਮਸਲੀਨ ਦਾ ਦੁਪੱਟਾ। ਬਹੁਤ ਸੋਹਣਾ ਸੂਟ ਆ। ਪ੍ਰਾਈਸ ਲੱਗੇਗਾ ਜੀ ਇਹਦਾ 900 ਰੁਪਇਆ, 900 ਰੁਪਇਆ ਪ੍ਰਾਈਸ ਹੋਏਗਾ। ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ, ਚਾਰ ਪੰਜ ਕਲਰ ਮਿਲ ਜਾਣਗੇ। ਪਹਿਲਾ ਕਲਰ ਸੀਗਾ ਇਹ ਬਲੂ ਕਲਰ, ਫਿਰ ਆ ਗਿਆ ਆਪਣਾ ਮੈਰੂਨ ਜਿਹਾ ਕਲਰ ਆ ਗਿਆ, ਠੀਕ ਹੈ। ਨਾਲ ਦੁਪੱਟਾ ਵੀ ਸੇਮ ਆਏਗਾ, 900 ਰੁਪਇਆ ਪ੍ਰਾਈਸ ਹੋਏਗਾ। ਫਿਰ ਆ ਗਿਆ ਜੀ ਕਲਰ ਬਲੈਕ। ਕਲਰ ਬਲੈਕ ਵੀ ਬਹੁਤ ਹੀ ਸੋਹਣਾ। ਬਲੈਕ ਤੇ ਜਿੱਥੇ ਆ ਜਾਂਦਾ ਤੁਹਾਨੂੰ ਪਤਾ ਫਿਰ ਬਲੈਕ ਤੇ ਬਲੈਕ ਹੀ ਹੋ ਜਾਂਦਾ ਨਾ, ਇਹਦੀ ਡਿਮਾਂਡ ਬਹੁਤ ਹੈ। ਫਿਰ ਕਲਰ ਆਏਗਾ ਜੀ ਪਿੰਕ, ਹੌਟ ਪਿੰਕ ਕਲਰ ਆ ਗਿਆ, ਬਹੁਤ ਸੋਹਣਾ ਜਿਹਾ। ਹੈਲੋ ਜੀ, ਕਾਟਨ ਦਾ ਸਟੱਫ ਹੋਊਗਾ, ਬਹੁਤ ਸੋਹਣਾ ਆਲ ਓਵਰ ਸੂਟ ਹੋਊਗਾ। ਪ੍ਰਾਈਸ 900 ਰੁਪਇਆ ਲੱਗੇਗਾ। ਤੇ ਲਾਸਟ ਕਲਰ ਆ ਗਿਆ ਜੀ ਆਪਣਾ ਮਸਟਰਡ ਕਲਰ। ਬਹੁਤ ਸੋਹਣੇ ਸੂਟ ਨੇ। ਦੁਪੱਟੇ ਤੁਹਾਨੂੰ ਖੋਲ ਕੇ ਦਿਖਾ ਦਿੱਤੇ ਹੋਏ ਨੇ। ਹੈਲੋ, ਫਿਰ ਤੋਂ ਇੱਕ ਵਾਰੀ ਚੈੱਕ ਕਰ ਲਓ। ਦੁਪੱਟਾ ਬਹੁਤ ਹੀ ਸੋਹਣਾ, ਸਾਰਿਆਂ ਦੇ ਨਾਲ ਦੁਪੱਟਾ ਇਵੇਂ ਦਾ ਹੀ ਆਏਗਾ, ਠੀਕ ਹੈ। ਬਹੁਤ ਪਿਆਰਾ ਜਿਹਾ ਸੂਟ ਆ, 900 ਰੁਪਇਆ ਪ੍ਰਾਈਸ ਰਹੇਗਾ, ਠੀਕ ਹੈ। ਸ਼ਿਪਿੰਗ ਦੇ ਪੈਸੇ ਐਕਸਟਰਾ ਨਹੀਂ ਦੇਣੇ ਪੈਣਗੇ। ਪੇਮੈਂਟ ਦਾ ਮੋਡ ਆਨਲਾਈਨ ਹੀ ਹੋਏਗਾ। Thank you, ਧੰਨਵਾਦ।